ਦਾ ਤੋਹਫਾ ਪੰਜੀਰੀ ਬਣਾਉਣ ਲੱਗੇ ਆ। ਆਹ ਸਾਡੀ ਗੁੜੀਆ ਰਾਣੀ ਦੇਖੋ ਕਿਵੇਂ ਭੁੰਨਦੀ ਆ ਡਰਾਈ ਫਰੂਟ। ਪਹਿਲਾਂ ਇਹ ਪਊਗਾ ਵਿੱਚ।
ਇੱਧਰ ਆ ਜਾ, ਧੂੰਆਂ ਚੜਦਾ ਤੈਨੂੰ ਲੱਗਦਾ।
ਧੂੰਆਂ ਤਾਂ ਕੁਛ ਨਹੀਂ ਚੜ੍ਹਦਾ।
ਅੱਖਾਂ ਪਰਾਂ ਦੀ।
ਹੋਈ ਜਾ, ਹੋਈ ਜਾ, ਪੰਜੀਰੀ ਬਣਾ ਕੇ ਖਵਾਵਾਂਗੇ ਆਪਾਂ।
ਹੋਰ ਪਤਾ ਨਹੀਂ ਕੱਢਣੀ ਆ ਪਨੀਰ।
ਕੜਾਹੀ ਦੇ।
ਹਜੇ ਭੁੱਜ ਤਾਂ ਲੈਣ ਦੇ ਸਮਾਨ ਕੀ।
ਉੱਧਰ ਦੀ ਆ ਜਾ ਹੁਣ, ਇੱਧਰ ਦੀ ਧੂੰਆਂ ਆਉਂਦਾ ਇੱਧਰ ਇੱਧਰ ਹਵਾ ਆਉਂਦੀ ਹੈ।
ਇਹਨਾਂ ਨੇ ਪਹਿਲਾਂ ਹੀ ਪਾਤਾ ਇਹ। ਇਹਨਾਂ ਨੇ ਪਹਿਲਾਂ ਹੀ ਪਾਤਾ ਆਹ ਸਮਾਨ ਵਿੱਚ। ਮੈਂ ਤਾਂ ਕਿਹਾ ਸੀ ਪਹਿਲਾਂ ਆਟਾ ਊਟਾ ਭੁੰਨ ਲਓ, ਕੀ ਭੁੰਨਦੇ ਹੁੰਦੇ ਨੇ ਪੰਜੀਰੀ 'ਚ, ਕੀ ਪੈਂਦਾ ਹੁੰਦਾ। ਆਹ ਦੇਖੋ ਸਰਦੀਆਂ ਦੇ ਖਾਸ ਤੋਹਫੇ ਡਰਾਈ ਫਰੂਟ। ਇਹਨੂੰ ਪਹਿਲਾਂ ਘਿਓ 'ਚ ਭੁੰਨੀਦਾ ਕਹਿੰਦੇ, ਫੇਰ ਬਣਾਉਣਗੇ ਪੰਜੀਰੀ। ਆਹ ਖੋਪੇ ਦਾ ਬਰਾਦਾ ਬਰੂਦਾ
ਇਹ ਤਾਂ ਕਿਉਂ ਛੱਡਣਗੇ, ਉਹ ਸਾਰਾ ਸੁੱਕ ਜੂਗਾ।
ਨਹੀਂ ਤਾਂ ਉਹਨੂੰ ਬਾਅਦ ਚ ਲਾਵਾਂ।
ਕਿੰਨਾ ਕੁਛ ਰੱਖਿਆ ਦੇਖੋ,
ਮੈਂ ਸੋਚਿਆ ਸੀ ਮੈਂ ਕਿਹਾ ਬਾਅਦ ਚ ਲਾਈ।
ਬਣਾਉਣਗੇ। ਵੈਰੀ ਗੁੱਡ। ਦੇਸੀ ਘਿਓ
ਜਦੋਂ ਬਦਾਮ ਹੁਣ ਪੀ ਲੈਣ, ਜਦੋਂ ਕਾਲੇ ਹੋ ਗਏ ਫੇਰ ਕੱਢ ਭੁੱਜਣਗੇ।
ਕਾਲੇ ਨੀ, ਭੂਰੇ ਜਿਹੇ ਕਰ ਲੈ।
ਬਾਹਲੇ ਕਾਲੇ ਵੀ ਨਹੀਂ।
ਉਹਦੇ ਵਿੱਚ ਤਾਂ ਹੋ ਵੀ ਰਹੇ ਨੇ।
ਜਿਹੋ ਜਿਹੇ ਕਰਨੇ ਨੇ ਕਰ ਲਓ, ਭੁੰਨ ਲਓ।
ਭੂਰੇ ਹੋ ਰਹੇ ਨੇ ਵਿੱਚ ਤਾਂ।
ਇਹ ਲੋਹੇ ਕਰਕੇ ਕਾਲਾ ਕਾਲਸ ਆਉਂਦੀ ਹੋਊ ਨਾ।
ਨਾ, ਲੋਹੇ ਕਰਕੇ ਵੀ ਹੋ ਜਾਂਦੀ ਹੈ ਤੇ ਜਰ ਲੱਗ ਜਾਂਦੀ ਲੋਹੇ ਦੇ ਭਾਂਡੇ।
ਹਾਂ, ਲੋਹੇ ਦੀ ਵੀ ਕਾਲਸ।
ਲਿਆ ਹੁਣ ਪੜਾਕੇ ਪੈਣ ਲੱਗ ਗਏ।
ਕੱਢ ਦਿਓ ਜੀ ਬਾਹਰ ਹੁਣ।
ਲਓ।
ਹਾਂ, ਅੱਛਾ, ਹੁਣ ਬਾਹਰ ਕੱਢੋਗੇ ਡਰਾਈ ਫਰੂਟ ਨੂੰ?
ਹੂੰ।
ਝਾਰਨੀ ਨਹੀਂ ਹੈਗੀ।
ਚਾਰ ਨਹੀਂ, ਚਾਰ ਨਹੀਂ ਲੈਗਾ ਸੱਚਾ।
ਹਾਂ।
ਲਿਆ।